ਇਮਾਨ ਜੋ ਕਿ ਐਸਐਸਪੀ ਸ਼੍ਰੀ ਹਰੀਸ਼ ਜਮਾਜੀਦ ਦਸਾਂਦਰ ਸਾਹਿਬ ਤੇ ਐਸਪੀ ਹਰਕਟ ਸਰਦਾਰ ਜਗਰਾਤ ਸਿੰਘ ਦੀ ਹਦਾਇਤਾਂ ਤੇ ਡੀਐਸਪੀ ਸਿਟੀ ਜੀ ਦੀ ਦਿਸ਼ਾ ਅਨੁਸਾਰ ਸਾਹਿਠ ਜਿਹੜਾ ਸ਼ਹਿਰ ਵਿੱਚ ਫਲੈਗ ਮਾਰਚ ਤੇ ਨਾਕਾਬੰਦੀ ਕੀਤੀ ਗਈ ਹੈ ਜਿੱਦਾਂ ਵੱਖ-ਵੱਖ ਜਵਾਲ ਰੇ ਹਨੂਮਨ ਚੌਂਕ ਕਨੂਨ ਚੌਂਕ ਸਾਡਾ ਬੱਬਰੀ ਨਾਕਾ ਵੀ ਚੱਲ ਰਿਹਾ ਹੈ ਫਿਰ ਰਵਿਦਾ ਚੌਂਕ ਘਰਾਲਾ ਬਾਈਪਾਸ ਤੇ ਹੁਣ ਅਸੀਂ ਇਸ ਟਾਈਮ ਹਨੂਮਨ ਚੌਂਕ ਨੱਕਾ ਲਗਾ ਕੇ ਜਿਹੜੇ ਵੀਕ ਲਾਈਨ ਚੈਕਿੰਗ ਕਰ ਰਹੇ ਹਾਂ ਤੇ ਜਿਨ੍ਹਾਂ ਦੇ ਕੋਲ ਡਾਕੂਮੈਂਟ ਨਹੀਂ ਹੈਗੇ ਉਹਨਾਂ ਦੇ ਸਮੇਂ ਸਿਰ ਚਨਾਣ ਵੀ ਕਰ ਰਹੇ ਹਾਂ ਸੀਰੀਅਸ ਲੈ ਕੇ ਵਰਕਪਕ ਸਾਡੇ ਪ ਸਰਵਨੂ 24 ਆਵਰ ਸਾਡੇ ਪੀਸੀਆ ਜਿਹੜੇ ਜਿਹੜੇ 8 ਦਿਨ ਰਾਤ ਨੂੰ 9 ਹੁੰਦੇ ਨੇ ਅਤੇ ਉਹ ਜਲਦ ਜਲਦ ਚੈਕਿੰਗ ਕਰਦੇ ਰਹਿੰਦੇ ਨੇ ਤੇ ਇਹ ਸ਼ਾਇਦ ਵਿੱਚ ਕਿ ਮੈਂ ਇਹ ਜ਼ਰੂਰ ਦੱਸਣਾ ਚਾਹੁੰਦਾ ਵੀ ਕੋਈ ਵੀ ਜਿਹੜਾ ਵਿਅਕਤੀ ਆ ਕੋਈ ਦੁਕਾਨਦਾਰ ਚਾਹੇ ਉਹਨਾਂ ਦੀ ਮੀਟਿੰਗ ਵੀ ਕਰ ਰਹੇ ਆ ਅਸੀਂ ਜੁਐਲਰਸ ਦੇ ਨਾਲ ਤੇ ਜਿਹੜੇ ਵੀ ਹੈਗਾ ਵਪਾਰ ਮੰਡਲ ਦੇ ਨਾਲ ਕਿ ਕੋਈ ਵੀ ਪਟਾਕਿਆਂ ਦਾ ਬਿਨਾ ਪਰਮਿਸ਼ਨ ਨਾ ਲਗਾਵੇ ਅਗਰ ਬਿਨਾ ਪਰਮਿਸ਼ਨ ਕੋਈ ਪਟਾਕੇ ਲਗਾਊਗਾ ਤਾਂ ਉੱਤੇ ਸਖਤ ਕਾਰਵਾਈ ਕੀਤੀ ਜਾਊਗੀ ਤੇ ਉਹਨਾਂ ਦੇ ਪਰਚੇ ਵੀ ਦਰਜ ਕੀਤੇ ਜਾਣਗੇ ਸ਼ਹਿਰ ਵਿੱਚ ਨੂੰ ਪੀਰ ਹੈ ਸ਼ਹਿਰ ਵਿੱਚ ਬਿਲਕੁਲ ਅਮਨ ਉਮਾਨ ਆ ਕਿਸੇ ਨੂੰ ਕੋਈ ਡਰ ਪੈ ਦੀ ਲੋੜ ਨਹੀਂ ਪੁਲਿਸ ਹਮੇਸ਼ਾ ਨਹੀਂ ਸ਼ਹਾਦਾ ਵਾਸਤੇ ਸਟੈਂਡ ਕਰਦੀ ਹੈ ਕਤ ਪਰ ਹੈ ਉਹ ਜਦੋਂ ਵੀ ਆਪਣੀ ਕੋਈ ਸੂਚਨਾ ਦੇਣੀ ਚਾਹਣ ਪੁਲਿਸ ਨੂੰ ਦੇ ਸਕਦੇ ਹਨ 112 ਤੇ ਕਾਲ ਕਰ ਸਕਦੇ ਹਨ ਸਾਰੇ ਪੁਲਿਸ ਸਟੇਸ਼ਨ ਵਿੱਚ ਜਾ ਕੇ ਦੱਸ ਸਕਦੇ ਹਨ ਪੁਲਿਸ ਹਮੇਸ਼ਾ ਨਹੀਂ ਸ਼ਹਾਦਾ ਵਾਸਤੇ ਹਾਜ਼ਰ ਹੈ ਦੇਖੋ ਇਹ ਸਾਰੇ ਟ੍ਰੈਫਿਕ ਜਿੱਦਾਂ ਜਿੰਨੇ ਵੀ ਚੌਕ ਉੱਤੇ ਸਾਰੇ ਟ੍ਰੈਫਿਕ ਦੇ ਮੁਲਾਜ਼ਮ ਖੜੇ ਹਨ ਸਾਡਾ ਪੀਸੀਆਰ ਵੀ ਟਾਈਮ ਟਾਈਮ ਤੇ ਸਾਡੇ ਲੇਡੀਜ਼ ਪੀਸੀਆਰ ਵੀ ਕੰਮ ਕਰ ਰਹੇ ਹਨ ਹਨੁਮਾਨ ਜੋ ਕਿ ਐਸਐਸਪੀ ਸ਼੍ਰੀ ਹਰੀਸ਼ ਜਮਾ ਜੀ ਦੀ ਸੰਦਰਛਾ ਹੈ ਤੇ ਐਸਪੀ ਅਡਕਟ ਸਰਦਾਰ ਜਗਰਾਤ ਸਿੰਘ ਦੀ ਹਦਾਇਤਾਂ ਤੇ ਡੀਐਸਪੀ ਸੀਪੀ ਜੀ ਦੀ ਦਿਸ਼ਾ ਅਨੁਸਾਹੀ ਹੈ ਜਿਹੜਾ ਸ਼ਹਿਰ ਵਿੱਚ ਫਲੈਗ ਮਾਰਚ ਤੇ ਨਾਕਾਬੰਦੀ ਕੀਤੀ ਗਈ ਹੈ ਜਿੱਦਾਂ ਵੱਖ-ਵੱਖ ਜਵਾਲ ਦੇ ਹਨੂਮਾਨ ਚੌਂਕ ਕਨਵਨ ਚੌਂਕ ਖੜਾ ਬੱਬਰੀ ਨਾਕਾ ਵੀ ਚੱਲ ਰਿਹਾ ਹੈ ਫਿਰ ਰਵਿਦਾ ਚੌਂਕ ਘਰਾਲਾ ਬਾਈਪਾਸ ਤੇ ਹੁਣ ਅਸੀਂ ਇਸ ਟਾਈਮ ਹਨੂਮਾਨ ਚੌਂਕ ਨੱਕਾ ਲਗਾ ਕੇ ਜਿਹੜੇ ਵੀਕ ਲਾਈਨ ਚੈਕਿੰਗ ਕਰ ਰਹੇ ਹਾਂ ਤੇ ਜਿਨ੍ਹਾਂ ਦੇ ਕੋਲ ਡਾਕੂਮੈਂਟ ਨਹੀਂ ਹੈਗੇ ਉਹਨਾਂ ਦੇ ਸਮੇਂ ਸਿਰ ਚਨਾਣ ਵੀ ਕਰ ਰਹੇ ਹਾਂ ਸੀਰੀਅਸ ਲੈ ਕੇ ਵਰਕਪਕ ਸਾਡੇ ਪੀ ਸਰਵਨੂ 24 ਆਵਰ ਸਾਡੇ ਪੀਸੀਆ ਜਿਹੜੇ ਜਿਹੇ 8 ਦਿਨ ਰਾਤ ਨੂੰ 9 ਹੁੰਦੇ ਨੇ ਅਤੇ ਉਹ ਡਬਲਰ ਚੈਕਿੰਗ ਕਰਦੇ ਰਹਿੰਦੇ ਨੇ ਤੇ ਇਹ ਸ਼ਾਇਦ ਵਿੱਚ ਕਿ ਮੈਂ ਇਹ ਜ਼ਰੂਰ ਦੱਸਣਾ ਚਾਹੁੰਦਾ ਵੀ ਕੋਈ ਵੀ ਜਿਹੜਾ ਵਿਅਕਤੀ ਆ ਕੋਈ ਦੁਕਾਨਦਾਰ ਚਾਹੇ ਉਹਨਾਂ ਦੀ ਮੀਟਿੰਗ ਵੀ ਕਰ ਰਹੇ ਆ ਅਸੀਂ ਜੁਐਲਰਸ ਦੇ ਨਾਲ ਤੇ ਜਿਹੜੇ ਵੀ ਹੈਗਾ ਵਪਾਰ ਮੰਡਲ ਦੇ ਨਾਲ ਕਿ ਕੋਈ ਵੀ ਪਟਾਕਿਆਂ ਦਾ ਬਿਨਾ ਪਰਮਿਸ਼ਨ ਨਾ ਲਗਾਵੇ ਅਗਰ ਬਿਨਾ ਪਰਮਿਸ਼ਨ ਕੋਈ ਪਟਾਕੇ ਲਗਾਊਗਾ ਤਾਂ ਉੱਤੇ ਸਖਤ ਕਾਰਵਾਈ ਕੀਤੀ ਜਾਊਗੀ ਤੇ ਉਹਨਾਂ ਤੇ ਪਰਚੇ ਵੀ ਦਰਜ ਕੀਤੇ ਜਾਣਗੇ ਸ਼ਹਿਰ ਵਿੱਚ ਨੂੰ ਬੀੜਾ ਸ਼ਹਿਰ ਵਿੱਚ ਬਿਲਕੁਲ ਅਮਨ ਉਮਾਨ ਆ ਕਿਸੇ ਨੂੰ ਕੋਈ ਡਰ ਪੈ ਦੀ ਲੋੜ ਨਹੀਂ ਪੁਲਿਸ ਹਮੇਸ਼ਾ ਨਹੀਂ ਸ਼ਹਾਦਾ ਵਾਸਤੇ ਸਟੈਂਡ ਕਰਦੀ ਹੈ ਕਤ ਪਰ ਹੈ ਉਹ ਜਦੋਂ ਵੀ ਆਪਣੀ ਕੋਈ ਸੂਚਨਾ ਦੇਣੀ ਚਾਹਣ ਪੁਲਿਸ ਨੂੰ ਦੇ ਸਕਦੇ ਹਨ 112 ਤੇ ਕਾਲ ਕਰ ਸਕਦੇ ਹਨ ਸਾਰੇ ਪੁਲਿਸ ਸਟੇਸ਼ਨ ਤੇ ਜਾ ਕੇ ਦੱਸ ਸਕਦੇ ਹਨ ਪੁਲਿਸ ਹਮੇਸ਼ਾ ਨਹੀਂ ਸ਼ਹਾਦਾ ਵਾਸਤੇ ਹਾਜ਼ਰ ਹੈ ਦੇਖੋ ਇਹ ਸਾਰੇ ਟ੍ਰੈਫਿਕ ਜਿੱਦਾਂ ਜਿੰਨੇ ਵੀ ਚੌਕ ਉੱਤੇ ਸਾਰੇ ਟ੍ਰੈਫਿਕ ਦੇ ਮੁਲਾਜ਼ਮ ਖੜੇ ਹਨ ਸਾਡਾ ਪੀਸੀਆਰ ਵੀ ਟਾਈਮ-ਟਾਈਮ ਤੇ ਸਾਡੇ ਲੇਡੀਜ਼ ਪੀਸੀਆਰ ਵੀ ਕੰਮ ਕਰ ਰਹੇ ਹਨ